ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਅੱਜ ਫੇਰ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੇ ਦੋਸਤੋ, ਅੱਜ ਦਾ ਪ੍ਰੋਗਰਾਮ ਜਿਹੜਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ, ਉਸ ਪ੍ਰੋਗਰਾਮ 'ਚ ਤੁਹਾਨੂੰ ਜਿਹੜਾ ਆ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੱਟਾ ਆਈ ਵਿਸਾਖੀ, ਮੁੱਕ ਗਈ ਕਣਕਾਂ ਦੀ ਰਾਖੀ। ਪਰ ਤੁਹਾਨੂੰ ਦੱਸ ਦਈਏ ਕਿ ਸਮਾਂ ਬਦਲਦਾ ਗਿਆ ਤੇ ਸਮੇਂ ਬਦਲਣ ਦੇ ਨਾਲ ਨਾਲ ਜਿਹੜਾ ਆ ਇਹ ਕਹਾਵਤ ਵੀ ਕੁਝ ਜਿਹੜੀ ਏ ਏਦਾਂ ਚੇਂਜ ਹੋ ਰਹੀ ਏ ਕਿ ਜੱਟਾ ਆਈ ਵਿਸਾਖੀ ਤੇ ਵਧ ਗਈ ਕਣਕਾਂ ਦੀ ਰਾਖੀ। ਕਿਉਂਕਿ ਹੁਣ ਕਣਕਾਂ ਨੂੰ ਜਿਹੜੀ ਰਾਖੀ ਮੁੱਕਦੀ ਨਹੀਂ, ਜਿਵੇਂ ਜਿਵੇਂ ਕਣਕਾਂ ਵਿਸਾਖੀ ਦੇ ਲਾਗੇ ਪੱਕਣੀਆਂ ਸ਼ੁਰੂ ਹੋ ਜਾਂਦੀਆਂ ਤੇ ਇਹਦੀ ਰਾਖੀ ਜਿਹੜੀ ਆ ਵੱਧ ਜਾਂਦੀ ਏ। ਕਿਉਂਕਿ ਸਮਾਂ ਬਦਲਣ ਦੇ ਨਾਲ ਬਹੁਤ ਸਾਰੇ ਇੰਸਟਰੂਮੈਂਟ ਬਦਲ ਗਏ। ਜਿੱਥੇ ਢੱਗੇ ਚੱਲਦੇ ਸੀ, ਗੱਡੇ ਚੱਲਦੇ ਸੀ, ਉੱਥੇ ਟਰੈਕਟਰ ਚੱਲਣ ਲੱਗ ਪਏ। ਦਾਤੀਆਂ ਦੇ ਨਾਲ ਜਿੱਥੇ ਕਣਕਾਂ ਵੱਢੀਆਂ ਜਾਂਦੀਆਂ ਸੀ, ਉੱਥੇ ਕੰਬਾਈਨਾਂ ਚੱਲਣ ਲੱਗ ਪਈਆਂ। ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਜਿਹੜਾ ਆ ਉਹ ਕੰਮ ਹੋਣ ਲੱਗ ਪਿਆ, ਜਿਹਦੇ ਕਰਕੇ ਜਿਹੜਾ ਆ ਜੱਟ ਦੀ ਜਿਹੜੀ ਰਾਤ ਦੀ ਨੀਂਦ ਆ ਉਹ ਕਾਫੀ ਜ਼ਿਆਦਾ ਜਿਹੜੀ ਏ ਉਹ ਖਰਾਬ ਹੋ ਚੁੱਕੀ ਏ। ਕਿਉਂਕਿ ਜਿਵੇਂ ਜਿਵੇਂ ਕਣਕ ਪੱਕਣੀ ਸ਼ੁਰੂ ਹੋ ਜਾਂਦੀ ਏ, ਤਿਵੇਂ ਤਿਵੇਂ ਰਾਤ ਦੀਆਂ ਨੀਂਦਾਂ ਜਿਹੜੀਆਂ ਨੇ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਕਿਤੇ ਕੋਈ ਐਸਾ ਵਾਕਿਆ ਨਾ ਹੋ ਜਾਵੇ। ਕਿਉਂਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਤੁਸੀਂ ਦੇਖਦੇ ਆ ਰਹੇ ਹੋ ਵੀ ਫਲਾਣੇ ਥਾਂ ਇੰਨੇ ਏਕੜ ਕਣਕ ਗਈ, ਫਲਾਣੇ ਥਾਂ ਇੰਨੇ ਏਕੜ ਕਣਕ ਗਈ। ਇਹ ਕਾਰਨ ਜਿਹੜਾ ਆ, ਇਹ ਕਾਰਨ ਕਿਵੇਂ ਬਣਦਾ ਆ? ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉੱਥੇ ਆ ਕੇ ਜਦੋਂ ਕੋਈ ਕੰਮ ਇਦਾਂ ਦਾ ਹੋ ਜਾਂਦਾ ਆ ਤੇ ਗੱਲ ਕਿੱਥੇ ਆਉਂਦੀ ਏ ਕਿ ਟਰਾਂਸਫਾਰਮ ਦੇ ਉੱਤੇ ਜਿਹੜੀ ਏ ਉਹ ਸਪਾਰਕ ਹੋ ਗਈ, ਬੱਤੀ ਦੀਆਂ ਤਾਰਾਂ ਦੀ ਸਪਾਰਕ ਹੋ ਗਈ। ਕੰਮ ਭਾਵੇਂ ਕਿਸੇ ਵੀ ਕਾਰਨ ਹੋਇਆ ਹੋਵੇ, ਪਰ ਕੰਮ ਆ ਜਾ ਕੇ ਕਿੱਥੇ ਵਰਾ ਦਿੱਤਾ ਜਾਂਦਾ ਆ? ਬਿਜਲੀ ਬੋਰਡ ਦੇ ਉੱਤੇ। ਪਰ ਪਿਛਲੇ ਕਈ ਸਾਲਾਂ ਦੇ ਵਿੱਚ ਦੇਖਿਆ ਗਿਆ ਕਿ ਪਿੰਡਾਂ ਦੇ ਵਿੱਚ ਜਿਹੜਾ ਆ ਖਾਸ ਕਰਕੇ ਬਿਜਲੀ ਬੋਰਡ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੋਇਆ ਆ ਕਿ ਪੂਰਾ ਪੂਰਾ ਦਿਨ ਜਿਹੜੀ ਇਹ ਬੱਤੀ ਬੰਦ ਰੱਖੀ ਜਾਂਦੀ ਹੈ, ਪੂਰਾ ਪੂਰਾ ਦਿਨ ਜਿਹੜੀ ਇਹ ਬੱਤੀ ਬਿਲਕੁਲ ਨਹੀਂ ਦਿੱਤੀ ਜਾਂਦੀ, ਤਾਂ ਕਿ ਜਿਹੜਾ ਆ ਇਦਾਂ ਦਾ ਕੋਈ ਹਾਦਸਾ ਨਾ ਹੋਵੇ। ਤੇ ਨਾਲ ਦੀ ਨਾਲ ਜਿਹੜਾ ਆ ਮਹਿਕਮੇ ਨੇ ਇੱਕ ਹੋਰ ਵਧੀਆ ਕੰਮ ਕਰ ਦਿੱਤਾ ਆ। ਉਹ ਕੀ ਕੀਤਾ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਆ ਕਿ ਮਹਿਕਮੇ ਨੇ ਆਪਣੇ ਮੁਲਾਜ਼ਮਾਂ ਨੂੰ ਸਿੱਧੀ ਦੀ ਸਿੱਧੀ ਹਦਾਇਤ ਦੇ ਦਿੱਤੀ ਹੈ ਕਿ ਜਿੰਨੇ ਵੀ ਟਰਾਂਸਫਾਰਮ ਨੇ ਜਾਂ ਜਿੱਥੇ ਸਪਾਰਕ ਹੋਣ ਦਾ ਖਤਰਾ ਹੁੰਦਾ ਆ, ਉਹ ਸਾਰਿਆਂ ਦੇ ਜਿੰਨੇ ਵੀ ਥੱਲੇ ਜਿਹੜੀ ਹੈ ਕਣਕ ਜਾਂ ਬੂਟੀ ਜਾਂ ਸੁੱਕਾ ਘਾਹ, ਉਹਨੂੰ ਵੱਢ ਦਿੱਤਾ ਜਾਵੇ, ਤਾਂ ਕਿ ਜੇਕਰ ਬਾਈ ਚਾਂਸ ਦੇਰ ਸਵੇਰ ਕਿਤੇ ਕੋਈ ਸਪਾਰਕ ਹੁੰਦਾ ਆ ਤੇ ਉਹ ਸਪਾਰਕ ਜਿਹੜਾ ਥੱਲੇ ਡਿੱਗਣ ਦੇ ਨਾਲ ਕਣਕ ਨੂੰ ਜਿਹੜੀ ਏ ਹਾਨੀ ਨਾ ਪਹੁੰਚੇ। ਜੇਕਰ ਥੱਲੇ ਸਫਾਈ ਹੋਏਗੀ ਤੇ ਕਣਕ ਦੀ ਸੇਫਟੀ ਜ਼ਰੂਰ ਹੋਏਗੀ। ਇਸ ਟਾਈਮ ਸਾਡੇ ਨਾਲ ਮੁਲਾਜ਼ਮ ਵੀ ਜੁੜੇ ਹੋਏ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਵੇਖਦੇ ਆ ਕਿ ਉਹ ਇੱਥੇ ਸਾਰਾ ਕੰਮ ਜਿਹੜਾ ਆ ਕਿਵੇਂ ਕਰਦਾ ਆ। ਸਾਡੇ ਨਾਲ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਮੁਲਾਜ਼ਮ ਨੇ ਤੇ ਦਾਤੀਆਂ ਇਹਨਾਂ ਨੇ ਫੜੀਆਂ ਹੋਈਆਂ ਆ। ਤੇ ਇਹ ਇਸ ਟਾਈਮ ਜਿਹੜਾ ਤੁਸੀਂ ਦੇਖਦੇ ਪਏ ਹੋ, ਇਹ ਟੀ ਪੁਆਇੰਟ ਕਿਹਾ ਜਾਂਦਾ ਇਹਨੂੰ, ਤੇ ਮੇਨ ਲਾਈਨ ਜਿਹੜੀ ਇੱਥੇ ਚੱਲਦੀ ਹੈ। ਤੇ ਤੁਸੀਂ ਦੇਖਦੇ ਪਏ ਹੋ ਵੀ ਸਖਤ ਹਦਾਇਤਾਂ ਜਿਹੜੀਆਂ ਮਹਿਕਮੇ ਵੱਲੋਂ ਬਿਜਲੀ ਬੋਰਡ ਨੂੰ ਦਿੱਤੀਆਂ ਗਈਆਂ ਨੇ ਵੀ ਜਿਹੜਾ ਬਿਲਕੁਲ ਨਾਲ ਨਾਲ ਆ ਉੱਥੋਂ ਕਣਕ ਨੂੰ ਜਿਹੜਾ ਆ ਉਹ ਦਾਤੀ ਫੇਰ ਕੇ ਤੇ ਗੋਲ ਕਰ ਦਿੱਤਾ ਜਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਘਟਨਾ ਜਿਹੜੀ ਏ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰੇ, ਕਿਉਂਕਿ ਬਿਜਲੀ ਭਾਵੇਂ ਬੰਦ ਹੀ ਰਹਿੰਦੀ ਏ, ਪਰ 6 ਵਜੇ ਤੋਂ ਬਾਅਦ ਜਿਹੜੀ ਇਹ ਬਿਜਲੀ ਦੇ ਦਿੱਤੀ ਜਾਂਦੀ ਏ, ਜਿਹਦੇ ਨਾਲ ਜਿਹੜਾ ਆ ਉਹ ਕੋਈ ਵੀ ਜਿਹੜਾ ਨੁਕਸਾਨ ਹੋਣ ਦੇ ਚਾਂਸ ਹੋ ਸਕਦੇ ਆ। ਰਾਤ ਬਰਾਤੇ ਵੀ ਜਿਹੜਾ ਆ, ਕਿਉਂਕਿ ਸੁੱਕੀ ਕਣਕ ਜਿਹੜੀ ਹੁੰਦੀ ਏ ਉਹਨੂੰ ਰਾਤ ਬਰਾਤੇ ਵੀ ਪ੍ਰੋਬਲਮ ਆ ਸਕਦੀ ਏ, ਜਿਹਨੂੰ ਤੁਸੀਂ ਦੇਖਦੇ ਪਏ ਹੋ ਕਿ ਬਿਜਲੀ ਬੋਰਡ ਦੇ ਜਿਹੜੇ ਮੁੱਖ ਪ੍ਰਬੰਧਕ ਨੇ, ਜਿਹੜੇ ਮੁੱਖ ਜਿਹੜੇ Gurdas Nangal ਦੇ ਵਿੱਚ ਜਿਹੜੇ ਲੱਗੇ ਹੋਏ ਨੇ, ਉਹ ਆਪ ਜਿਹੜੇ ਆ ਉਹ ਇਸ ਜਿਹੜਾ ਆ ਬਿਜਲੀ ਦੇ ਜਿਹੜੇ ਖੰਭੇ ਨੇ ਉਹਨਾਂ ਦੇ ਥੱਲੇ ਜਿਹੜੇ ਆ ਸਫਾਈ ਕਰਦੇ ਨਜ਼ਰ ਆ ਰਹੇ ਨੇ। ਕਿਉਂਕਿ ਅਸੀਂ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਸਰਕਾਰ ਵੱਲੋਂ, ਮਹਿਕਮੇ ਵੱਲੋਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਹਦਾਇਤਾਂ ਨੇ। ਤੇ ਸਾਡੇ ਨਾਲ ਇਸ ਟਾਈਮ ਸੱਬਾ ਜੀ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚ ਮੁੱਖ ਮੁਲਾਜ਼ਮ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਸ ਟਾਈਮ ਸਾਡੇ ਨਾਲ ਸੱਬਾ ਜੀ ਜੁੜ ਚੁੱਕੇ ਨੇ। ਭਾਜੀ, ਕਿਵੇਂ ਦੇਖਦੇ ਹੋ, ਕੀ ਆਏ ਆ ਹਦਾਇਤਾਂ ਜਿਹੜੀਆਂ ਸਰਕਾਰ ਵੱਲੋਂ ਆਈਆਂ ਨੇ?
ਹਦਾਇਤਾਂ ਹੋਈ ਆ ਵੀ ਜਿੱਥੇ ਮਤਲਬ ਕੋਈ ਟੀ ਆਫ ਆ ਜਾਂ ਕਿਤੇ ਤਾਰਾਂ ਢਿੱਲੀਆਂ ਨੇ ਕਿ ਪੋਲ ਦੇ ਥੱਲੇਓਂ ਤੇ ਜਾਂ ਕਿਤੇ ਕੋਈ ਟਰਾਂਸਫਾਰਮ ਆ, ਉਹ ਥੱਲੇ ਜਿੱਥੋਂ ਕਣਕਾਂ ਪੱਕੀਆਂ ਨੇ ਉਹ ਥੱਲੇ ਜਾ ਕੇ ਵੱਢੀਆਂ ਜਾਣ ਤੇ ਕਿਸਾਨ ਵੀ ਵੱਢਣ ਤੇ ਅਸੀਂ ਵੱਢੀਏ, ਵੀ ਚਲੋ ਸੇਫ ਰਹੀਏ ਸਾਰੇ ਜਣੇ ਤੇ ਕਣਕਾਂ ਦਾ ਜਿਹੜਾ ਨੁਕਸਾਨ ਨਾ ਹੋਵੇ, ਮਾਲੀ ਜਾਨੀ ਨੁਕਸਾਨ ਕਿਤੇ ਸਾਰਾ ਮਤਲਬ ਹਰ ਕੋਈ ਸੇਫ ਰਹੇ।
ਇਹ ਕਿੰਨੇ ਦਿਨਾਂ ਤੋਂ ਜਿਹੜੀ ਹਦਾਇਤ ਦਿੱਤੀ ਗਈ ਹੈ?
ਇਹ ਮਤਲਬ ਹਰ ਸੀਜ਼ਨ ਹੀ ਸੀਜ਼ਨ, ਜਦੋਂ ਵੀ ਕਣਕਾਂ ਪੱਕਦੀਆਂ ਨੇ ਉਦੋਂ ਆ ਜਾਂਦੇ ਆ।
ਉਦੋਂ ਇਹ ਹਦਾਇਤਾਂ ਆ ਜਾਂਦੀਆਂ।
ਗਵਰਨਮੈਂਟ ਸਰਕਾਰ ਵੱਲੋਂ ਵੀ ਤੇ ਆਪਣੇ ਮਹਿਕਮੇ ਵੱਲੋਂ ਵੀ, ਸਾਡੇ ਵੱਲੋਂ। ਹਾਲੇ ਸਾਨੂੰ ਉਹਦਾ ਮਤਲਬ ਉਹਨਾਂ ਨੇ ਮਾੜਾ ਜਿਹਾ ਕਿਹਾ ਵਾ, ਅਸੀਂ ਕੀਤਾ, ਅਸੀਂ ਆਪਣਾ ਵੇਖਦੇ ਵੀ ਜਿੱਥੇ ਵੀ ਕੋਈ ਮਤਲਬ ਸੁੱਕੇ ਦਰਖਤ ਵਾ ਜਾਂ ਕੋਈ ਥੱਲੇ ਕੋਈ ਘਾਹ ਘੂਹ ਵਾ, ਉਹਨੂੰ ਅਸੀਂ ਸਾਂਭੀਏ।
ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦੀ ਵੀ
ਪ੍ਰੋਬਲਮ। ਸਾਡਾ ਮੇਨ ਟੀ ਆਫ ਆ ਇਹ Gurdas Nangal ਦਾ, ਜ਼ਿਆਦਾਤਰ ਸਰਦਾਰ ਰਣਜੋਤ ਸਿੰਘ ਦਾ, ਤੇ ਇਹ ਮਤਲਬ ਅਸੀਂ ਥੱਲੇ ਇਹਨੂੰ ਸਫਾਈ ਕਰ ਰਹੇ ਹਾਂ। ਹਾਂਜੀ।
ਇੱਥੇ ਟਰਾਂਸਫਾਰਮ ਤੇ ਨਹੀਂ ਹੈਗਾ, ਇਹ ਮੇਨ ਇਹ ਕੀ ਹੈ?
ਮੇਨ ਇੱਥੇ ਵੀ ਸਪਾਰਕ ਮਤਲਬ ਸੁੱਚ ਵਾ ਨਾ, ਇਹ ਸੁੱਚ ਕੱਟੀ ਦਾ ਵਾ, ਸੁੱਚ ਜਿਹੜਾ ਮਤਲਬ ਲਾਈ ਦਾ, ਟੀ ਆਫ ਜਿਹਨੂੰ ਬੋਲਦੇ ਆ।
ਅੱਛਾ, ਟੀ ਆਫ ਮੇਨ ਲਾਈਨ ਦਾ ਜਿਹੜਾ।
ਮੇਨ ਲਾਈਨ ਦਾ, ਮੇਨ ਦਾ।
ਠੀਕ ਹੈ, ਤੇ ਇੱਥੋਂ ਸੁੱਚ ਕੱਟਣ ਦੇ ਨਾਲ ਵੀ ਕਈ ਵਾਰੀ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੋ ਸਕਦਾ ਵਾ। ਮਤਲਬ ਵੇਖੋ, ਇਹ ਮਤਲਬ ਮਸ਼ੀਨਰੀ ਆ, ਮਤਲਬ ਕਿਤੇ ਵੀ ਕੁਝ ਹੋ ਸਕਦਾ।
ਬਿਲਕੁਲ, ਬਿਲਕੁਲ। ਤੇ ਫਿਲਹਾਲ ਅੱਜ ਪਹਿਲੇ ਦਿਨ ਸ਼ੁਰੂਆਤ ਕੀਤੀ ਹੈ?
ਨਹੀਂ, ਕੱਲ੍ਹ ਵੀ ਅਸੀਂ ਉੱਥੋਂ ਮਗਰੋਂ ਵੱਢਿਆ ਸੀਗਾ ਤੇ ਮਤਲਬ ਅੱਜ ਅਸੀਂ ਇੱਥੋਂ ਮਤਲਬ ਅਸੀਂ ਕਿਹਾ ਵੀ ਚੱਲ ਜਿਹੜਾ ਜਿੰਨਾ ਜਿੰਨਾ ਸੁੱਕਾ ਜਿੱਥੋਂ ਹੋਇਆ ਵਾ ਉੱਥੋਂ ਤੋਂ, ਜਿੱਦਾਂ ਪਰਲੀ ਸਾਈਡ ਤੋਂ ਆ, ਉੱਥੋਂ ਵੀ ਲੱਗੇ ਆ। ਹਾਂਜੀ। ਤੇ ਇੱਕ ਮੁਲਾਜ਼ਮਾਂ ਦੀ ਬੜੀ ਘਾਟ ਆ, ਮੈਂ ਇਕੱਲਾ ਸਰਕਾਰੀ ਮੁਲਾਜ਼ਮ ਆ। ਤੇ ਚਲੋ ਗਵਰਨਮੈਂਟ ਸਰਕਾਰ ਨੂੰ ਵੀ ਸਾਰਿਆਂ ਨੂੰ ਅਸੀਂ ਆਹਨੇ ਹੱਥ ਜੋੜ ਕੇ ਬੇਨਤੀ ਆ ਵੀ ਚਲੋ ਮੁਲਾਜ਼ਮ ਦੇਣਾ, ਮੈਂ ਇਕੱਲਾ ਵਾਂ ਤੇ ਮੇਰੇ ਕੋਲ ਅੱਠ ਪਿੰਡ ਵਾ। ਤੇ ਮੈਂ ਅੱਠਾਂ ਪਿੰਡਾਂ 'ਚ ਮੈਂ ਇਕੱਲੇ ਨੇ ਕਿੱਥੇ ਜਾਣਾ? 24 ਘੰਟੇ ਵੀ ਮੇਰੇ ਕੋਲ ਆ ਤੇ ਗੁਰਦਾਸ ਨਗਰ, ਇਹ ਸਲੇਮਪੁਰ ਤੇ ਗੁਰਦਾਸ ਨਗਰ ਦੋ ਫੀਡਰ ਆ ਮੇਰੇ ਕੋਲ।
ਅੱਛਾ ਜੀ।
ਤੇ ਮੈਂ ਇਕੱਲਾ ਕਿੱਧਰ ਜਾਵਾਂ?
ਦੋ ਫੀਡਰ ਇੱਕ ਬੰਦੇ ਦੇ ਕੋਲ ਹੀ?
ਇੱਕ ਬੰਦੇ ਦੇ ਕੋਲ, ਹਾਂਜੀ।
ਮੁਲਾਜ਼ਮਾਂ ਦੀ ਘਾਟ ਹੋਣ ਦਾ ਕਾਰਨ?
ਮੁਲਾਜ਼ਮਾਂ ਦੀ ਰਿਟਾਇਰਮੈਂਟ ਬੜੀ ਹੋਈ ਹੈ, ਰਿਟਾਇਰਮੈਂਟ ਹੋ ਗਈ, ਅਗਾਂਹ ਨਵੀਂ ਭਰਤੀ ਨਹੀਂ ਆਈ।
ਬਿਲਕੁਲ ਨਵੀਂ ਭਰਤੀ ਨਹੀਂ ਆ ਰਹੀ।
ਹਾਂਜੀ, ਤੇ ਅਸੀਂ ਆਹਨੇ ਵੀ ਚਲੋ ਸਾਨੂੰ ਮੁਲਾਜ਼ਮਾਂ ਨੂੰ ਦਿੱਤੇ ਆ, ਆਪਣੇ ਮੁੰਡੇ ਲਿਆਂਦੇ ਆ, ਇਹਨਾਂ ਨੂੰ 500-500 ਰੁਪਈਆ ਦੇ ਕੇ ਤੇ ਆਪਣੇ ਇਹਨਾਂ ਕੋਲ ਕੰਮ ਕਰਵਾਉਣਾ। ਹਾਂਜੀ, ਇਹ ਸਾਰਿਆਂ ਨੂੰ ਪਤਾ ਵੀ ਮੈਂ ਪੈਸੇ ਦਿੰਦਾ ਵਾਂ ਆਪਣੇ ਕੋਲੋਂ।
ਕੋਲੋਂ ਦੇ ਦੇ ਕੇ ਤੇ ਮਤਲਬ ਕੰਮ
ਬਿਲਕੁਲ ਜੀ, ਬਿਲਕੁਲ। ਹਰ ਕੋਈ ਜਾਣਦਾ ਵਾ, ਮੈਂ ਝੂਠ ਨਹੀਂ ਗਾ, ਇਹ ਸਹੀ ਗੱਲ ਆ ਵੀ ਮੈਂ 8000 ਚ ਕਰੀ ਮੁੰਡਾ ਇੱਕ ਰੱਖਣਾ ਵਾ ਕੰਮ ਵਾਸਤੇ। ਹਾਂਜੀ।
ਤੇ ਅੱਜ ਜਿਵੇਂ ਕਿ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਜਿਹੜੀ ਬਿਜਲੀ ਉਹ ਕਿੰਨੀ ਤਰੀਕ ਤੋਂ ਜਿਹੜੀ ਬੰਦ ਹੋਣੀ ਸ਼ੁਰੂ ਹੋ ਜਾਏਗੀ ਤੇ ਕਿੰਨੀ ਤਰੀਕ ਤੱਕ ਰਹੇਗੀ?
ਇਹ ਮਤਲਬ ਹਲੇ ਹੁਣ ਇਹ ਮਤਲਬ ਪੀਸੀ ਪਟਿਆਲੇ ਦੀ ਮਤਲਬ ਉਹਨਾਂ ਹਦਾਇਤਾਂ ਨੇ ਗੌਰਮਿੰਟ ਤੋਂ ਸਭ ਮਤਲਬ ਅਫਸਰਾਂ ਦੀਆਂ ਕਿ ਜਦੋਂ ਪਿੱਛੋਂ ਪਾਵਰ ਹਾਊਸ ਚੋਂ ਜੋ ਮੈਸੇਜ ਆਉਣਗੇ ਇਹਨਾਂ ਅਫਸਰਾਂ ਦੇ, ਉਦੋਂ ਹੀ ਮਤਲਬ।
ਉਦੋਂ ਬਿਜਲੀ ਬੰਦ ਹੋਣੀ ਸ਼ੁਰੂ ਹੋ ਜਾਏਗੀ।
ਹਾਂਜੀ, ਉਦੋਂ ਹਲੇ ਫਿਲਹਾਲ ਚੱਲ ਰਹੀ ਹੈ।
ਕਿੰਨੇ ਤੋਂ ਕਿੰਨੇ ਦਾ ਜਿਹੜਾ ਕੱਟ ਲੱਗ ਜਾਂਦੇ ਆ?
ਇਹ ਮਤਲਬ ਉਹਨਾਂ ਦੇ ਹੁਣ ਵੇਖੋ, ਇਹਦੇ ਬਾਰੇ ਤੇ ਅਸੀਂ ਕੁਝ ਕਹਿ ਨਹੀਂ ਸਕਦੇ। ਇਹ ਤੇ ਉਹਨਾਂ ਨੇ ਕਰਨਾ ਜੋ ਮਤਲਬ ਅਫਸਰਾਂ ਨੇ ਕਿ ਕਿੰਨੀ ਬੰਦ ਕਰਨੀ, ਕਿ ਕਿਹੜੇ ਟਾਈਮ ਬੰਦ ਕਰਨੀ ਹੈ, ਕਿਹੜੇ ਟਾਈਮ ਚਾਲੂ ਕਰਨੀ ਹੈ। ਇਹ ਤੇ ਗ੍ਰਿਡਾਂ ਬਾਰੇ ਉਹਨਾਂ ਨੂੰ ਉਹਦੇ ਬਾਰੇ।
ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜੀ ਬੰਦ ਕੀਤੀ
ਹਾਂਜੀ, ਹਾਂਜੀ, ਪਹਿਲਾਂ ਜ਼ਿਆਦਾ ਕਰਦੇ ਰਹੇ। ਚਲੋ ਹੁਣ ਖੈਰ ਮਤਲਬ ਹੁਣ ਮਤਲਬ ਕੀ ਬੋਲਦੇ ਆ, ਲਾਈਨਾਂ ਲੂਣਾਂ ਕੁਝ ਸਹੀ ਵੀ ਹੋਈਆਂ ਨੇ, ਕਾਫੀ ਮਤਲਬ ਫਰਕ ਪਿਆ ਵਾ। ਪਿਛਲੀ ਵਾਰੀ ਕੋਈ ਇਹੋ ਜਿਹੀ ਕੋਈ ਸਾਡੇ ਇਲਾਕੇ 'ਚ ਇੱਧਰ ਪਰਮਾਤਮਾ ਦੀ ਕਿਰਪਾ ਰਹੀ ਹੈ ਮਹਾਰਾਜ ਦੀ, ਕੋਈ ਇਹੋ ਜਿਹੀ ਕੋਈ ਗਲਤੀ ਨਹੀਂ ਹੋਈ। ਤੇ ਐਤਕਾਂ ਵੀ ਅਸੀਂ ਸੋਚਾਂਗੇ ਵੀ ਹਾਂ ਨਹੀਂ, ਫਿਰ ਬਸ 6 ਵਜੇ ਤੱਕ ਤੇ ਅਸੀਂ ਤਕਰੀਬਨ ਇੱਥੇ ਬਾਹਰ ਫਿਰਦੇ ਰਹਿੰਦੇ ਆਂ, ਵੀ ਬਾਹਰ ਮਤਲਬ ਫੀਲਡ ਵਿੱਚ ਰਹਿੰਦੇ ਆਂ, ਵੀ ਮੋਟਰਸਾਈਕਲ ਤੇ ਵੀ ਕੋਈ ਕਿਤੇ ਕੋਈ ਇਹੋ ਜਿਹੀ ਗੱਲ ਨਾ ਹੋ ਜਾਏ।
ਹਾਂ, ਤੇ ਜਿਵੇਂ ਕਿ ਤੁਸੀਂ ਆਹ ਕੰਮ ਕਰਦੇ ਪਏ ਹੋ, ਇਹ ਵੀ ਇੱਕ ਵਧੀਆ ਗੱਲ ਹੈ ਵੀ ਕਿਸਾਨ ਤੇ ਕਰੇ ਚਾਹੇ ਨਾ ਕਰੇ, ਤੁਸੀਂ ਕਿਸਾਨ ਦੀ ਸੇਫਟੀ ਵਾਸਤੇ।
ਬੱਤੀ ਚੱਲਦੀ ਹੈ। ਨਹੀਂ, ਅਸੀਂ ਕਿਸਾਨ, ਹਾਂਜੀ, ਉਹ ਸੇਫਟੀ ਆ, ਵੀ ਕਿਸਾਨ ਨੂੰ ਵੀ ਨਾਲ ਲੈ ਲਈਦਾ, ਕਿਸਾਨ ਵੀ ਸਾਡੇ ਨਾਲ ਤੁਰਦੇ ਆ। ਹਾਂਜੀ, ਉਹਨਾਂ ਸਾਡੇ ਤੋਂ ਪਹਿਲਾਂ ਉਹ ਆਪਣੇ ਸਰਪੰਚ ਵਾ ਬੱਬੀ ਆ, ਤੇ ਉਹਨੇ ਵੇਖ ਲਓ ਆਪਣੇ ਜਾ ਕੇ ਤੇ ਮਤਲਬ ਕਾਫੀ ਟਰਾਂਸਫਾਰਮਰ ਤੋਂ ਲਾਗੋਂ ਥੱਲੇ ਕਣਕ ਵੱਢਤੀ ਆ, ਉਹ ਸਾਹਮਣੇ ਟਰਾਂਸਫਾਰਮਰ ਆ 100 ਦਾ।
ਠੀਕ ਆ, ਠੀਕ ਆ।
ਹਾਂਜੀ।
ਤੇ ਉਹ ਮਤਲਬ ਵਧੀਆ ਤਰੀਕੇ ਦੇ ਨਾਲ
ਉਹਨੇ ਆਪ ਹੀ ਵਢਾ ਤੀ ਆਪਣੇ ਬੰਦਿਆਂ ਕੋਲ।
ਠੀਕ ਆ, ਆਪ ਹੀ ਵਢਾ ਤੀ ਤਾਂ ਕਿ ਜਿਹੜਾ ਆ ਵੀ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਹਾਨੀ ਨਾ
ਹਾਂਜੀ। ਬਿਲਕੁਲ ਜੀ, ਹਰ ਇੱਕ ਦਾ ਮਤਲਬ ਵਿੱਚ ਭਲਾ ਵਾ ਜੀ।
ਬਿਲਕੁਲ ਜੀ।
ਭਾਵੇਂ ਕੋਈ ਤਗੜਾ ਵਾ, ਭਾਵੇਂ ਕੋਈ ਮਾੜਾ ਵਾ, ਗਰੀਬ ਗੁਰਬਾ, ਸਾਰੇ ਇਹ ਵੇਖੋ ਅੰਨ ਵਾ, ਸਾਰੇ ਹਰ ਇੱਕ ਖਾਣਾ ਵਾ। ਬਿਲਕੁਲ। ਤੇ ਸੇਫ ਰਹੂਗਾ ਤੇ ਹਰ ਕੋਈ ਖਾਊਗਾ।
ਕਈ ਕਿਸਾਨ ਜਿਹੜੇ ਇਸ ਵੱਲ ਨੂੰ ਧਿਆਨ ਨਹੀਂ ਦਿੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੋ ਕਹਾਂਗੇ, ਹੱਥ ਜੋੜ ਕੇ ਬੇਨਤੀ ਆ ਕਿ ਸਾਰਿਆਂ ਨੇ ਮਤਲਬ ਖਿਆਲ ਰੱਖੋ ਤੇ ਮਤਲਬ ਜੇ ਨਹੀਂ ਕੋਈ ਕਿਸੇ ਦਾ ਕੋਈ ਉਹ ਕਰ ਸਕਦਾ ਤੇ ਸਾਨੂੰ ਚਲੋ ਦੱਸ ਦੇਣ, ਅਸੀਂ ਮਤਲਬ ਬੰਦੇ ਲਿਆ ਕੇ ਤੇ ਅਸੀਂ ਆਪ ਵਢਾ ਦੇ। ਕਿ ਉਹਦੇ ਕੋਲ ਰਹਿ ਵੀ ਜਾਂਦਾ ਕਿ ਉਹ ਇਲਾਕਾ ਬਹੁਤ ਵੱਡਾ ਪੈਂਦਾ ਵਾ। ਕਿਤੇ ਮਤਲਬ ਅਮੀਪੁਰ ਬਿਜਲੀ ਘਰ ਆ ਤੇ ਕਿਤੇ ਆ ਸਿੱਧੋ ਵਜੀਤਾ ਵਾ, ਗਾੜੀ ਪਿੰਡ ਆ, ਜਾਪੂਵਾਲ ਦੀ ਘੁਮਾ ਪੈਂਦੀ ਆ, ਇੱਥੋਂ ਸਾਰਾ ਲਾਗੇ ਲਾਗੇ ਉਹ ਗਾਂਹ ਤੱਕ ਅਕੈਡਮੀ ਆ ਸਿੱਧਵਾਂ ਦੀ, ਉੱਥੋਂ ਤੱਕ ਇਹ ਇਲਾਕਾ ਸਾਰਾ ਮੇਰੇ ਕੋਲ ਆ, ਪਤਾ ਨਹੀਂ ਕਿੰਨਾ ਕੁ ਟਰਾਂਸਫਾਰਮ ਆ। ਹੁਣ ਕੱਲੇ ਕੱਲੇ ਤੇ ਮੈਂ ਕੱਲਾ ਕਿੰਨਾ ਕੁ ਟਾਈਮ, ਹੁਣ ਇੱਕ 'ਚ ਕਿੰਨਾ ਟਾਈਮ ਲੱਗ ਜਾਂਦਾ।
ਇੱਕ ਲੱਗ ਜਾਂਦਾ।
ਇੰਨੇ ਥਾਂ ਕਿੱਦਾਂ ਬੰਦਾ ਜਾਏ?
ਆ ਤੇ ਬਾਕੀ ਹੋਰ ਵੀ ਕੰਮ ਮੇਰੇ ਤੋਂ ਇਲਾਵਾ ਜਿਹੜੇ ਆ?
ਹੋਰ ਘਰੇਲੂ ਆ, ਮਤਲਬ ਵੀ ਬੱਤੀ ਕਿਸੇ ਦੀ ਬੰਦ ਹੋ ਗਈ, ਕਿਸੇ ਦੀ ਤਾਰ ਸੜ ਗਈ ਬਾਹਰ ਬੰਮੀਆਂ ਦੀ, ਕਿਸੇ ਦਾ ਕੋਈ ਹੋ ਫੇਸ ਉੱਡ ਗਿਆ, ਉਹ ਬੰਦਾ ਉੱਧਰ ਵੀ ਜਾ ਸਕਦਾ। ਕੀ ਕਰੇ, ਕੀ ਕਰਾਂਗੇ ਇੰਨੇ ਕੰਮ?
ਹਾਂਜੀ। ਪਰ ਫੇਰ ਵੀ ਕਿਤੇ ਨਾ ਕਿਤੇ ਜਿਹੜਾ ਆ ਤੁਸੀਂ ਵਧੀਆ ਤਰੀਕੇ ਦੇ ਨਾਲ।
ਬਿਲਕੁਲ ਜੀ, ਅਸੀਂ ਮਤਲਬ 9 ਵਜੇ, 8:45 ਵਜੇ ਤੱਕ ਇੱਥੇ ਆ ਜਾਈਦਾ ਵਾ ਤੇ ਮਤਲਬ ਆਪਣੇ ਵਰਕ ਤੇ ਮਤਲਬ ਜੋ ਵੀ ਆ ਵਾ, ਜਿਹੜਾ ਕੰਮ ਵੇਖ ਕੇ ਤੇ ਫਿਰ ਉਸ ਹਿਸਾਬ ਨਾਲ ਜੇ ਕੋਈ ਕੰਪਲੇਂਟ ਆਈ ਆ ਤੇ ਉਹ ਅਟੈਂਡ ਕਰ ਲਈਦੀ ਆ, ਤੇ ਬਾਕੀ ਜਿਹੜਾ ਵਾ ਕੰਮ ਜੋ ਵੀ ਜਿੱਦਾਂ ਦਾ ਵਾ। ਸਾਡੇ ਆਰਡੀਓ ਸਾਹਿਬ ਬਹੁਤ ਬੀਬੇ ਆ, ਅਮਰਦੀਪ ਸਿੰਘ ਨਾਗਰਾ ਸਾਹਿਬ, ਸਾਡੇ ਜੇਈ ਸਾਹਿਬ ਬਮੋ ਜੀ, ਉਹ ਵੀ ਬਹੁਤ ਬੀਬੇ ਆ ਤੇ ਮਤਲਬ ਵੀ ਸਾਡੀ ਹੈਲਪ ਪੂਰੀ ਕਰਦੇ ਆ। ਮਿੰਟ 'ਚ ਉਹਦੀ ਫੋਨ ਕਰੀਏ, ਉਸੇ ਵੇਲੇ ਲਾਈਨ ਬੰਦ ਕਰਾ ਦਿੰਦੇ ਆ ਤੇ ਮਤਲਬ ਉਹਨਾਂ ਦਾ ਵੀ thanks ਕਹਿੰਦੇ ਆ ਵੀ ਸਾਡੀ ਉਹ ਮੰਨਦੇ ਆ ਪੂਰੀ।
ਕਿਆ ਬਾਤ ਹੈ ਜੀ। ਇਹ ਸੀ ਜੀ ਸਾਡੇ ਨਾਲ, ਸਭਾ ਜੀ, ਆਪਣਾ ਪੂਰਾ ਨਾਂ ਜ਼ਰੂਰ ਦੱਸੋ।
ਹਾਂ, ਮੇਰਾ ਨਾਮ ਸਰਬਜੀਤ ਸਿੰਘ ਹੈ, ਲਾਈਨਮੈਨ।
ਹਾਂ, ਸਾਡੇ ਨਾਲ ਇਸ ਟਾਈਮ ਸਰਬਜੀਤ ਸਿੰਘ ਲਾਈਨਮੈਨ ਜੁੜੇ ਹੋਏ ਸੀ ਤੇ ਇਹਨਾਂ ਦੇ ਨਾਲ ਜਿਹੜੇ ਇਸ ਟਾਈਮ ਸੇਵਾ ਪ੍ਰਭਾਰੀ ਨੇ ਜਿਹੜੇ ਇਹਨਾਂ ਨੇ ਨਾਲ ਜਿਹੜੇ ਨੇ ਇਹਨਾਂ ਨੇ ਲਿਆਂਦੇ ਹੋਏ ਨੇ ਨੌਜਵਾਨ ਜਿਹੜੇ ਕੰਮ ਕਰਦੇ ਪਏ ਨੇ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਟੀ ਆਫ ਦੇ ਥੱਲੇ ਜਿਹੜਾ ਆ ਉਹ ਜਿੱਥੇ ਕਿ ਸੁੱਚ ਮੇਨ ਲਾਈਨ ਦਾ ਸੁੱਚ ਹੁੰਦਾ ਆ, ਉਹਦੇ ਥੱਲਿਓਂ ਜਿਹੜਾ ਆ ਸਫਾਈ ਕੀਤੀ ਜਾ ਰਹੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇਜ਼ ਹੁੰਦੀ ਜਾ ਰਹੀ ਹੌਲੀ ਹੌਲੀ ਤੇ ਸੁੱਕੀ ਹੋਈ ਬੂਟੀ, ਸੁੱਕੇ ਹੋਏ ਰੁੱਖ ਜਿਹੜੇ ਨੇ ਥੱਲਿਓਂ ਉਹ ਪੱਤੇ ਜਿਹੜੇ ਨੇ ਉਹਨਾਂ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਧਰ ਜਿਹੜੀ ਨਾਲ ਨਾਲ ਕਣਕ ਆ, ਉਹਨੂੰ ਵੀ ਜਿਹੜਾ ਆ ਇਹਨਾਂ ਵੱਲੋਂ ਵੱਢਿਆ ਜਾਏਗਾ, ਕੱਟਿਆ ਜਾਏਗਾ, ਤਾਂ ਕਿ ਜਿਹੜਾ ਆ ਉਹ ਜਲਦੀ ਦੇ ਨਾਲ ਜਿਹੜਾ ਆ ਉਹ ਸਾਰਾ ਦਾ ਸਾਰਾ ਜਿਹੜਾ ਆ ਉਹ ਤੁਸੀਂ ਦੇਖਦੇ ਹੋ ਕਿ ਪੂਰੀ ਦੀ ਪੂਰੀ ਜਿਹੜੀ ਹੈ ਉਹ ਸਫਾਈ ਇੱਥੋਂ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਕੋਈ ਕੰਮ ਨਾ ਹੋਵੇ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਕਣਕ ਜਿਹੜੀ ਹੈ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪੱਕੀ ਹੋਈ ਹੈ ਤੇ ਕਣਕਾਂ ਆਪਣੀ ਪੂਰੀ ਲਾਲਗੀ ਜਿਹੜੀ ਆ ਦਿਖਾ ਰਹੀਆਂ ਨੇ ਤੇ ਇਹ ਕਣਕਾਂ ਜਿਹੜੀਆਂ ਨੇ ਬਹੁਤ ਛੇਤੀ ਜਿਹੜੀਆਂ ਨੇ ਵਾਢੀ ਦੇ ਲਈ ਤਿਆਰ ਹੋ ਜਾਣੀਆਂ ਨੇ। ਇੱਕ ਦੋ ਦਿਨਾਂ ਦੇ ਵਿੱਚ ਹੀ ਸ਼ਾਇਦ ਇੱਧਰ ਵਾਢੀਆਂ ਜਿਹੜੀਆਂ ਨੇ ਸ਼ੁਰੂ ਹੋ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਇਹ ਕੰਮ ਜ਼ਰੂਰੀ ਨੇ ਤਾਂ ਕਿ ਕਿਤੇ ਵੀ ਜਿਹੜਾ ਆ ਕੋਈ ਨੁਕਸਾਨ ਜਿਹੜਾ ਨਾ ਹੋਵੇ ਤੇ ਉਹ ਨੁਕਸਾਨ ਤੋਂ ਜਿਹੜਾ ਆ ਬਚਿਆ ਜਾ ਸਕੇ। ਸਾਡੇ ਨਾਲ ਇਸ ਟਾਈਮ ਕਿਸਾਨ ਵੀਰ ਵੀ ਜੁੜੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਾਨੇ ਭਾਈ, ਜਿਵੇਂ ਕਿ ਕਣਕਾਂ ਪੱਕ ਰਹੀਆਂ ਨੇ ਤੇ ਹੁਣ ਵਾਢੀਆਂ ਸ਼ੁਰੂ ਹੋ ਜਾਣੀਆਂ ਤੇ ਬਿਜਲੀ ਦਾ ਵੀ ਜਿਹੜਾ ਕੰਮ ਉਹ ਖਰਾਬ ਹੋ ਜਾਂਦਾ ਕਈ ਵਾਰੀ, ਤੇ ਅੱਜ ਜਿਹੜਾ ਆ ਬਿਜਲੀ ਬੋਰਡ ਵਧੀਆ ਕੰਮ ਕਰਦਾ ਪਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ ਕਰਨ ਡਿਆ। ਟੀ ਆਫ ਦੇ ਥੱਲੋਂ ਕਣਕ ਵੱਢਣ ਡਏ ਆ ਤੇ ਪਟਾਕਾ ਪੈ ਜਾਂਦਾ ਵਾ, ਏਦਾਂ ਸਾਫ਼ ਹੋ ਜਾਂਦਾ, ਅੱਗ ਲੱਗਣ ਤੋਂ ਬਚ ਜਾਂਦੀ ਆ।
ਬਚ ਜਾਂਦੀ ਹੈ। ਮਤਲਬ ਹੋਰ ਲੋਕਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੋਗੇ
ਜਿਨ੍ਹਾਂ ਦੇ ਟਰਾਂਸਫਾਰਮਰ ਦੇ ਥੱਲੇ ਆ ਕਣਕ, ਟੀ ਆਫ ਆ, ਉਹ ਵੱਢਣ।
ਵੱਢਣੀ ਚਾਹੀਦੀ ਹੈ।
ਹਾਂਜੀ।
ਤਾਂ ਕਿ ਕਿਸੇ ਵੀ ਹਾਂ, ਸਫਾਈ ਦੇ ਨਾਲ ਇਹ ਆ ਵੀ ਆਉਣ ਵਾਲੇ ਸਮੇਂ 'ਚ
ਸਾਫ਼ ਰੱਖਣ। ਆਉਣ ਵਾਲੇ ਸਮੇਂ 'ਚ ਕੋਈ ਫਸਲਾਂ ਬਚਾਉਣ।
ਫਸਲਾਂ ਬਚਾਉਣ, ਬਿਲਕੁਲ। ਤੇ ਹੁਣ ਫਿਲਹਾਲ ਜਿਸ ਤਰ੍ਹਾਂ ਤੁਹਾਡੇ ਆ ਏਰੀਏ ਦੇ ਵਿੱਚ ਵੀ ਵੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਬਿਜਲੀ ਬੋਰਡ ਵੱਲੋਂ?
ਬਹੁਤ ਵਧੀਆ, ਬਿਜਲੀ ਬੋਰਡ ਬਹੁਤ ਵਧੀਆ ਕੰਮ ਕਰਨ ਡਿਆ।
ਇਹ ਕਰਨਾ ਚਾਹੀਦਾ ਹੈ।
ਕਰਨਾ ਚਾਹੀਦਾ ਵਾ।
ਕਿਉਂਕਿ
ਹਰ ਇੱਕ ਨੂੰ ਕਰਨਾ ਚਾਹੀਦਾ, ਜਿੰਨਾ ਮੁਲਾਜ਼ਮ ਆ ਵੇਖ ਕੇ, ਸਾਰਾ ਵੇਖ ਕੇ ਕਰਨ, ਸੋਹਣਾ ਰੱਖੇ।
ਤਾਂ ਕਿ ਵਧੀਆ ਤਰੀਕੇ ਨਾਲ ਜਿਹੜਾ ਹੋ ਸਕੇ।
ਵਧੀਆ। 6 ਮਹੀਨੇ ਦੀ ਫਸਲ ਆ।
ਬਿਲਕੁਲ ਜੀ, ਬਿਲਕੁਲ।
ਦੁੱਖ ਲੱਗਦਾ ਫਿਰ।
ਬਿਲਕੁਲ ਜੀ।
ਇੱਕ ਜਣੇ ਦੀ ਨਹੀਂ ਲੱਗੇ, ਜਿੰਨੇ ਹੋਏ ਫਿਰ ਸਾਰੇ ਜਾਣੇ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
6 ਮਹੀਨੇ ਤੋਂ ਫਸਲ ਉਡੀਕਦਾ ਵਾ।
ਹਾਂ ਜੀ।
ਰਾਤ ਦਿਨ ਇੱਕ ਕੀਤਾ ਹੁੰਦਾ ਸਿਆਲ 'ਚ।
ਕਿਆ ਬਾਤ ਹੈ ਜੀ। ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਨੇ, ਉਹ ਵੀ ਕੀ ਕਹਿਣਾ ਚਾਹੁੰਦੇ। ਭਾਈ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਵਧੀਆ ਬਿਜਲੀ ਬੋਰਡ ਵਾਲੇ ਕੰਮ ਦੇ ਕਰਨ। ਫਸਲ ਜੱਟ 6 ਮਹੀਨੇ ਤੋਂ ਉਡੀਕਦਾ ਪੱਕਣ ਤੇ ਤੱਕਰ, ਕਿਉਂਕਿ ਕਈ ਜਿਨ੍ਹਾਂ ਕੋਲ ਹੈ ਵੀ ਨਹੀਂ ਕੁਛ, ਉਹ ਵੀ ਜੱਟ ਫਸਲ ਦੇ ਸਿਰ ਤੇ ਜਿੰਦਾ ਏ। ਤੇ ਘਰੋਂ ਬਾਹਰ ਤਾਂ ਅੱਗੇ ਪਤਾ ਕਿੰਨਾ ਖਰਚਾ ਹੁੰਦਾ ਮਹਿੰਗਾਈ ਜਿੰਨੀ ਦੇ ਹਿਸਾਬ ਨਾਲ, ਬੱਚਿਆਂ ਦੇ ਤੇ ਅੱਗੇ ਨਹੀਂ ਖਰਚੇ ਪੂਰੇ ਹੁੰਦੇ ਹਰ ਇੱਕ ਦੇ ਘਰਾਂ ਦੇ, ਕਿਉਂਕਿ ਬਿਜਲੀ ਬੋਰਡ ਵਾਲਿਆਂ ਨੂੰ ਹਰ ਇੱਕ ਨਾਲ ਸੁੱਖ ਕਰਨਾ ਚਾਹੀਦਾ। ਜਿੰਨੇ ਮੁਲਾਜ਼ਮ ਇੱਥੇ, ਜੇਈ ਜਿੰਨੇ ਆ, ਸਾਰਾ ਕਹਿਣਾ ਚਾਹੀਦਾ, ਕਰਾਓ, ਉਹ ਜਾ ਕੇ ਹੈਲਪ ਕਰੋ ਜਾ ਕੇ। ਐਸਡੀਓ ਸਾਹਿਬ ਵੀ ਜਿਹੜਾ ਨਾਗਰਾ ਸਾਹਿਬ ਸਾਡੇ ਬਹੁਤ ਵਧੀਆ, ਉਹ ਵੀ ਸਗੋਂ ਜੇਈ ਸਾਹਿਬ ਵੀ ਬਹੁਤ ਵਧੀਆ ਏ।
ਜਿਵੇਂ ਕਿ ਬਹੁਤ ਸਾਰੇ ਹੋਰ ਵੀ ਕਿਸਾਨ ਨੇ, ਛੋਟੇ ਕਿਸਾਨ ਜਾਂ ਵੱਡੇ ਕਿਸਾਨ, ਉਹਨਾਂ ਦੀਆਂ ਪੈਲੀਆਂ ਦੇ ਵਿੱਚ ਵੀ ਇਸ ਤਰ੍ਹਾਂ ਕਈ ਨੁਕਸਾਨ ਹੋ ਜਾਂਦੇ ਆ, ਤੇ ਉਹਨਾਂ ਨੂੰ ਵੀ ਚਾਹੀਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਹਾਂਜੀ। ਉਹਨਾਂ ਨੂੰ ਚਾਹੀਦੀ ਆ, ਹੈਲਪ ਕਰਨੀ ਚਾਹੀਦੀ ਹਰ ਮੁਲਾਜ਼ਮ ਦੇ ਨਾਲ ਲੱਗ ਕੇ, ਕਹਿਣਾ ਚਾਹੀਦਾ ਆਣ ਕੇ ਵਢਾਓ, ਆਣ ਕੇ ਦੱਸੋ ਆਣ ਕੇ ਆਪਾਂ ਵੱਢਣੀ ਫਸਲ ਲਾਗੋਂ, ਨੁਕਸਾਨ ਨਾ ਸਾਡਾ ਹੋਏ, ਫਸਲ ਨਾ ਸੜੇ ਹੋ।
ਜਦੋਂ ਮੰਨ ਲਓ ਤੁਸੀਂ ਬਿਜਲੀ ਬੋਰਡ ਦੇ ਨਾਲ ਹੈਲਪ ਵੀ ਕਰਾ ਰਹੇ ਹੋ?
ਹਾਂਜੀ।
ਤੇ ਉਰੇ ਪਰੇ ਵੀ ਜਾਂਦੇ ਹੋ, ਕਿਸਾਨ ਹੈਲਪ ਕਰਦੇ ਆ?
ਨਹੀਂ, ਕਈ ਤੇ ਨਹੀਂ ਆਉਂਦੇ, ਕਈ ਘੱਟ ਵੱਧ ਹੀ ਆਉਂਦੇ, ਕਈ ਆ ਜਾਂਦੇ ਬਹੁਤੇ ਜ਼ਿਆਦਾ।
ਜ਼ਿਆਦਾ ਆ ਜਾਂਦੇ ਆ।
ਹਾਂਜੀ।
ਵੀ ਚਲੋ ਚੰਗੀ।
ਕਿਉਂਕਿ ਆਪਾਂ ਵੀ ਹੁਣ ਪ੍ਰਾਈਵੇਟ ਕੰਮ ਹੀ ਕਰੀਦਾ, ਇਹਨਾਂ ਦੇ ਨਾਲ ਕੰਮ ਕਰਾ ਦਈਦਾ ਮਾੜਾ ਮੋਟਾ, ਨਾਲ ਇੱਥੇ ਵੀ ਆਣ ਕੇ ਕੰਮ ਕਰੀ ਜਾਈਦਾ ਏ।
ਬਿਲਕੁਲ ਬਿਲਕੁਲ। ਹੋਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੇ?
ਇਹ ਮਤਲਬ ਹਰ ਇੱਕ ਜ਼ਿਮੀਂਦਾਰ ਨੂੰ ਆਣ ਕੇ ਆਪ ਮੁਲਾਜ਼ਮ ਨੂੰ ਮਿਲੇ ਆਣ ਕੇ, ਕਹੇ ਆਣ ਕੇ ਆਪਾਂ ਵੀ ਫਸਲਾਂ ਆਪਣੀਆਂ ਅਲੱਗ ਅਲੱਗ ਵਢਾਉਣੀਆਂ ਆਣ ਕੇ, ਗੱਲਬਾਤ ਕਰਨ ਆਣ ਕੇ।
ਤਾਂ ਕਿ ਕੋਈ ਪ੍ਰੋਬਲਮ ਬਹੁਤ ਵਧੀਆ।
ਹਾਂ।
ਤੇ ਦੋਸਤੋ, ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਸਫਾਈ ਜਿਹੜੀ ਹੈ ਟੀ ਆਫ ਦੇ ਥੱਲੇ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਇਸੇ ਤਰ੍ਹਾਂ ਹੀ ਜਿਹੜਾ ਆ ਉਹ ਕਣਕ ਨੂੰ ਵੀ ਜਿਹੜਾ ਆ ਥੱਲੇ ਥੱਲੇ ਜਿਹੜਾ ਵੱਢਿਆ ਜਾਂਦਾ ਹੈ। ਤੇ ਤੁਸੀਂ ਦੇਖਦੇ ਪਏ ਹੋ ਵੀ ਜਿਹੜੀ ਬੂਟੀ ਫਿਲਹਾਲ ਵੱਢ ਦਿੱਤੀ ਗਈ ਹੈ, ਬਾਕੀ ਜਿਹੜੀ ਕਣਕ ਰਹਿ ਗਈ ਹੈ ਉਹਨੂੰ ਹੌਲੀ ਹੌਲੀ ਇਹਨਾਂ ਵੱਲੋਂ ਵੱਢ ਕੇ ਜਿਹੜਾ ਸਫਾਈ ਕਰ ਦਿੱਤੀ ਜਾਏਗੀ। ਜੇਕਰ ਤੁਹਾਡੇ ਵੀ ਖੇਤਾਂ ਦੇ ਵਿੱਚ, ਪੈਲੀ ਦੇ ਵਿੱਚ ਕਿਸੇ ਵੀ ਕਾਰਨਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਟਰਾਂਸਫਾਰਮਰ ਆ ਜਿੱਥੇ ਸਪਾਰਕ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਆ, ਉਹਦੇ ਆਲੇ ਦੁਆਲੇ ਉਹ ਕਣਕ ਵੱਢ ਕੇ ਜਿਹੜਾ ਆ ਤੁਹਾਨੂੰ ਚਾਹੀਦਾ ਕਿ ਸਫਾਈ ਕਰ ਦੇਣੀ ਇਹ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਣਗਹਿਲੀ ਹੋਣ ਤੇ ਜਿਹੜਾ ਆ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਹੋ ਸਕੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਤਸਵੀਰਾਂ ਇਸ ਚੈਨਲ ਦੇ ਮਾਧਿਅਮ ਰਾਹੀਂ। ਜੇਕਰ ਤੁਹਾਨੂੰ ਇਹ ਵਧੀਆ ਲੱਗੀ ਹੈ ਤਾਂ ਸ਼ੇਅਰ ਕਰਕੇ ਆਪਣੇ ਦੋਸਤਾਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਹਰ ਕਿਸਾਨ ਜਿਹੜਾ ਆ ਇਹ ਚੀਜ਼ ਨੂੰ ਸਮਝ ਕੇ ਆਪਣੇ ਟਰਾਂਸਫਾਰਮਰ ਦੇ ਥੱਲੇ ਸਫਾਈ ਰੱਖ ਸਕੇ। ਮਿਹਰਬਾਨੀ।